ਜਿੱਦਾਂ ਕਿਸਾਨ ਆਮ ਆਪਾਂ ਕਰਦੇ ਆ ਕਿ ਉਹਦੀ ਪ੍ਰੋਡਕਸ਼ਨ ਤੇ ਆ ਕੇ ਰੁਕ ਜਾਂਦੇ ਆ। ਸੋ ਇਹਦਾ ਸਭ ਤੋਂ ਵੱਡਾ ਜੋ ਪੁਆਇੰਟ ਹੈ, ਅਸੀਂ ਜਿੱਥੇ ਲੈਕ ਕਰਦੇ ਆ, ਉਹ ਮਾਰਕੀਟਿੰਗ ਹੈ। ਸੋ ਜੇ ਆਪਣੀ ਮਾਰਕੀਟਿੰਗ ਤੇ ਕਮਾਂਡ ਆਪਾਂ ਪੱਕੀ ਰੱਖਾਂਗੇ ਤਾਂ ਉਹਦੇ ਲਈ ਆਪਾਂ ਨੂੰ ਕੁਆਲਿਟੀ ਤੇ ਕੰਮ ਕਰਨਾ ਪੈਣਾ। ਸੋ ਕੁਆਲਿਟੀ ਉਹਦੀ ਪ੍ਰੋਡਕਸ਼ਨ ਤੋਂ ਲੈ ਕੇ as it is sugar cane production, then jaggery production ਤੇ।
ਤੇ ਇਹ ਜਿਹੜੀ ਸਫ਼ਰ ਦੀ ਸ਼ੁਰੂਆਤ ਆ, ਜਿਹੜੀ ਮੈਂ ਤੁਹਾਨੂੰ ਕਹਾਂ, ਇਹ 2010 ਜਾਂ 11 ਤੋਂ ਸ਼ੁਰੂ ਕੀਤੀ ਸੀਗੀ। ਤੇ ਉੱਥੋਂ ਮਤਲਬ ਮਨਪ੍ਰੀਤ, ਅਮਰਤ, ਅਸ਼ੋਕ ਜੀ ਜਾਂ ਅਵਤਾਰ ਸਿੰਘ ਕਹਿ ਲਓ, ਅਸੀਂ ਬਥੇਰੇ ਫਾਰਮ ਪਿੰਗਲਵਾੜਾ, ਇਹ ਸਾਰਾ ਵੇਖ ਕੇ ਸਾਰੀਆਂ ਵਿਧੀਆਂ ਤਕਰੀਬਨ ਆਪਦੇ ਖੇਤ 'ਚ 10 ਤੋਂ 12 ਸਾਲ ਤਕਰੀਬਨ ਲਾਗੂ ਕਰ ਚੁੱਕੇ ਆ। ਤੇ ਜਿਵੇਂ ਆ ਗੁੜ ਬਣਾ ਰਹੇ ਆ, ਜਿਵੇਂ ਆਹ ਇਦੂੰ ਗਾਂਹ ਵਾਲੇ ਜਿਹੜੇ ਪ੍ਰੋਡਕਟਸ ਆ, ਜਿਵੇਂ ਗੁੜ ਬਰਫੀ, ਮਿਲਕ ਕੇਕ, ਗੁੜ ਦਾ ਗਜਰੇਲਾ, ਗੁੜ ਦਾ ਆਮਲਾ ਮੁਰੱਬਾ, ਗੁੜ ਦੀ ਬੇਸਨ ਬਰਫੀ, ਇਹੀ ਗਾਂਹ ਸ਼ੱਕਰ 'ਚ ਜਿਹੜੀਆਂ ਆ ਜਾਂਦੀਆਂ, ਜਿਹੜੀਆਂ ਪਿੰਨੀਆਂ, ਖਸਖਸ ਦੀ ਪਿੰਨੀ, ਆਟਾ ਪਿੰਨੀ, ਬੇਸਨ ਪਿੰਨੀ, ਤਿਲ ਦੇ ਲੱਡੂ, ਹਲਦੀ ਦੀ ਪਿੰਨੀ, ਗੁੜ ਪਾਰੇ, ਜਾਂ ਇਦੂੰ ਗਾਂਹ ਬੇਕਰੀ 'ਤੇ ਆ ਜਾਂਦੇ ਆ। ਤਾਂ ਇਹ ਤਕਰੀਬਨ ਸਾਡਾ ਸਫ਼ਰ 2011-12 ਤੋਂ ਸ਼ੁਰੂ ਹੋ ਕੇ ਅੱਜ 24, 12 ਸਾਲ ਹੋ ਗਏ, 24 ਹੋ ਗਿਆ। ਤੇ ਇਹ ਸ਼ੁਰੂਆਤ ਵਿੱਚ ਕੁਝ ਮੁਸ਼ਕਲਾਂ ਆਈਆਂ, ਕਿਵੇਂ ਆ, ਉਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਤਾਂ ਮਤਲਬ ਆਹ ਤਾਂ ਪ੍ਰੋਡਕਟਸ ਦੇ ਇੱਕ ਫੋਟੋਸ ਆ ਗਈਆਂ ਉਸ 'ਚ। ਚਲੋ ਮੈਂ ਤੁਹਾਨੂੰ ਇਸ 'ਚ ਸ਼ੁਰੂ ਕਰਦੇ ਜੀ। ਜਿਹੜਾ ਸ਼ੁਰੂਆਤ ਸੀਗੀ ਵੀ ਇਹਦੇ ਵਿੱਚ ਪਹਿਲਾਂ ਤਾਂ ਮੁਸ਼ਕਲਾਂ ਆਈਆਂ ਵੀ ਇੱਕ ਗੰਨਾ ਚੰਗਾ ਖੜਾ ਕਰਨ ਦੇ ਵਿੱਚ ਸਭ ਤੋਂ ਵੱਡੀ ਮੁਸ਼ਕਲ ਆਉਂਦੀ ਆ ਕੁਦਰਤੀ ਖੇਤੀ ਦੇ ਵਿੱਚ। ਉਹਦੇ ਵਿੱਚ ਕੀ ਆ ਵੀ ਸੋਇਲ ਸਟਰਕਚਰ ਤੇ ਆਪਾਂ ਕੰਮ ਨਹੀਂ ਕਰਦੇ, ਆਪਾਂ ਜਿਹੜਾ ਮੋਨੋਕਲਚਰ ਆ, ਜਿਹੜੀ ਦੂਜੀਆਂ ਚੀਜ਼ਾਂ ਜਿਵੇਂ ਦੂਜੇ ਲੋਕ ਕਰਦੇ ਕੈਮੀਕਲ ਵਾਲੇ, ਉਵੇਂ ਹੀ ਆਪਦੀ ਆਰਗੈਨਿਕ 'ਚ ਕਰਦੇ ਆ। ਤਾਂ ਉਹਦੇ ਵਿੱਚ ਦਿੱਕਤ ਇਹ ਆ ਜਾਂਦੀ ਵੀ ਗੰਨੇ ਨੂੰ ਕੈਲਸ਼ੀਅਮ ਬਹੁਤ ਜ਼ਿਆਦਾ ਚਾਹੀਦਾ ਹੁੰਦਾ। ਤਾਂ ਉਹ ਸੇਮ ਜਿਹੜੀ ਫਸਲ ਆਪਾਂ ਸੰਘਣੀ ਲਾਉਣੇ ਆ, ਤਾਂ ਉਹਦੇ ਵਿੱਚ ਜਿਹੜੀਆਂ ਕੁਦਰਤੀ ਸਰੋਤ ਤੌਰ ਤੇ ਕੈਲਸ਼ੀਅਮ ਜਾਂ ਦੂਜੀਆਂ ਜਿਹੜੀਆਂ ਬੇਸਿਕ ਨਿਊਟਰੀਐਂਟਸ ਹੁੰਦੇ ਆ, ਉਹਦੀ ਲੈਕ ਡਾਊਨ ਹੋ ਜਾਂਦੀ ਹੈ। ਤਾਂ ਜਿਹੜਾ ਕੈਲਸ਼ੀਅਮ ਆ, ਉਹਨੇ ਉਹਦਾ ਗਾਂਹ ਜਿੰਨਾ ਨਿਊਟਰੀਐਂਟਸ ਕੰਟੈਂਟਸ ਵਧਾਉਣੇ ਹੁੰਦੇ ਆ। ਜਦੋਂ ਕੈਲਸ਼ੀਅਮ ਘਟ ਗਿਆ, ਉਹ ਜਦੋਂ ਪਾਣੀ ਆਪਾਂ ਜ਼ਿਆਦਾ ਤਕੜਾ ਭਰ ਕੇ ਲਾਉਣੇ ਆ, ਤਾਂ ਉਹ ਸਾਰਾ ਲੀਚ ਡਾਊਨ ਕਰ ਜਾਂਦਾ ਵਾ। ਕੈਲਸ਼ੀਅਮ ਦਾ ਆਇਰਨ ਮੋਟਾ ਹੁੰਦਾ ਵਾ, ਤਾਂ ਉਹਦੇ ਵਿੱਚ ਜਦੋਂ ਕੈਲਸ਼ੀਅਮ ਦੀ ਕਮੀ ਆ ਜਾਂਦੀ ਆ, ਤਾਂ ਉਹ ਜਿਹੜੀ ਗਾਂਹ ਨਿਊਟਰੀਐਂਟਸ ਸਪਲਾਈ ਹੋਣੇ ਹੁੰਦੇ ਆ, ਜਿਹਦੇ 'ਚ ਸਕਰੋਜ਼ ਬਣਨ ਦੀ ਕੋਸ਼ਿਸ਼ ਹੁੰਦੀ ਆ, ਉਹ ਸਾਰੇ ਰੁਕ ਜਾਂਦੇ ਆ ਤੇ ਗੰਨੇ 'ਚ ਕਣ ਘਟ ਜਾਂਦਾ। ਜਦੋਂ ਗੰਨੇ 'ਚ ਕਣ ਘਟ ਜਾਂਦਾ ਤਾਂ ਆਪਾਂ ਕਹਿੰਦੇ ਯਾਰ ਜਿਹੜਾ ਕੈਮੀਕਲ ਵਾਲਾ ਵਾ, ਉਹਨੇ ਤਾਂ ਚਲੋ ਉਹਨੂੰ ਕੈਲਸ਼ੀਅਮ ਰੂਪ ਦੇ ਵਿੱਚ ਦੇਤਾ, ਆਪਾਂ ਉਹਨੂੰ ਨਾ ਪਾਥੀਆਂ ਦੇ ਰੂਪ ਦੇ, ਪਾਣੀ ਦੇ ਰੂਪ ਦੇ ਵਿੱਚ ਕੋਈ ਦਿੰਦੇ ਆ, ਨਾ ਉਹਨੂੰ ਮਤਲਬ ਜਿਹੜੀ ਕੋਈ ਕੰਪੋਸਟ ਬਣਾਉਣੇ ਆ ਜਾਂ ਕੋਈ ਰੂੜੀ ਦੀ ਕਹਿ ਲਓ ਜਾਂ ਹੋਰ ਕਹਿ ਲਓ, ਉਨੇ ਲੈਵਲ ਤੱਕ ਦਿੰਦੇ ਆ। ਪਲੱਸ ਪਾਣੀ ਆਪਾਂ ਜਿਵੇਂ ਦੂਜੇ ਲਾਉਂਦੇ ਆ ਉਵੇਂ ਹੀ ਲਾਉਣੇ ਆ। ਤਾਂ ਇਹ ਜੇ ਮਤਲਬ ਘਰ ਦਾ ਤੁਸੀਂ ਗੁੜ ਬਣਾਉਣਾ ਵਾ, ਤਾਂ ਉਹਨੂੰ ਪਾਣੀ ਬਹੁਤ ਲਿਮਟਿਡ ਮਾਤਰਾ 'ਚ ਕਰਨਾ ਪਊਗਾ। ਇਹਦੇ ਵਿੱਚ ਵੀ ਬੜੀਆਂ ਡਿਫਰੈਂਟ ਟੈਕਨੀਕਸ ਆ। ਮੈਂ ਹੁਣ ਜਿਵੇਂ ਬਾਈ ਜੀ ਕਹਿੰਦੇ ਸੀ ਅਵਤਾਰ ਸਿੰਘ ਦੀ ਟੈਕਨੀਕ ਆ, ਮੈਂ ਜ਼ਰੂਰ ਉਹਦੇ ਤੇ 2 ਸਾਲ 3 ਸਾਲ ਕੰਮ ਕੀਤਾ ਵਾ। ਅਗਸਤ ਦੇ ਵਿੱਚ ਬਹੁਤ ਵਧੀਆ ਟੈਕਨੀਕ ਆ ਉਹ, ਪਰ ਜੇ ਤੁਸੀਂ ਉਹੀ ਜਾ ਕੇ ਫਰਵਰੀ ਮਾਰਚ 'ਚ ਕਰੋਗੇ, ਉਹ ਟੈਕਨੀਕ ਟੋਟਲ ਫੇਲ ਆ। ਤਾਂ ਜ਼ਰੂਰੀ ਨਹੀਂ ਵੀ ਹਰ ਖੇਤ ਦੇ ਵਿੱਚ ਹਰ ਟੈਕਨੀਕ ਉਵੇਂ ਹੀ ਐਨ ਬੈਨ ਕਾਮਯਾਬ ਹੋ ਜਾਂਦੀ ਹੈ। ਹਾਂ, ਮੈਂ ਤਕਰੀਬਨ 8 ਕਿੱਲਿਆਂ ਦੇ ਵਿੱਚ ਗੰਨਾ ਲਗਾਉਣਾ ਵਾ, ਉਹਦੇ ਵਿੱਚ ਮਤਲਬ ਹਰ ਸਾਲ ਦਾ ਰੇਸ਼ੀਓ ਆ ਵੀ ਮੈਂ 2.5 ਕਿੱਲੇ ਜ਼ਮੀਨ ਨੂੰ ਛੱਡ ਦਿੰਦਾ ਵਾਂ।
ਮੈਂ 5 5.5 ਕਿੱਲੇ ਦੇ ਵਿੱਚ ਗਾਂਹ ਲੈ ਕੇ ਜਾਣਾ ਵਾ, ਤਾਂ 2.5 ਕਿੱਲੇ ਮੈਂ ਅਗਸਤ ਤੋਂ ਲਾਉਣ ਲੱਗ ਜਾਣਾ। ਜਿਵੇਂ ਜਿਵੇਂ ਮੈਨੂੰ ਚੀਜ਼ ਦੀ ਲੋੜ ਆ ਤਾਂ ਮੈਂ ਉਸ ਹਿਸਾਬ ਨਾਲ ਉਹਨੂੰ ਸਤੰਬਰ ਤੱਕ ਲੈ ਜਾਂਦਾ। ਹਾਂ, ਇਹ ਜ਼ਰੂਰ ਫਰਕ ਆ ਵੀ ਜਿਹੜਾ ਅਗਸਤ ਦੇ ਮਤਲਬ 15 ਕੁ ਅਗਸਤ ਤੋਂ ਲਾ ਕੇ ਜਿਹੜਾ ਗੰਨਾ 15 ਸਤੰਬਰ ਤੱਕ ਲੱਗ ਜੇ, ਉਹ ਗੰਨਾ ਦੂਜੇ ਜਦੋਂ ਆਪਾਂ ਨਵੰਬਰ ਤੱਕ ਆਉਂਦਾ ਵਾ ਤਾਂ ਨਵੰਬਰ ਦੇ ਵਿੱਚ ਜਦੋਂ ਠੰਡ ਵੱਧਦੀ ਆ ਤਾਂ ਉਦੋਂ ਤੱਕ ਉਹ ਆਪਦਾ ਮੋਢਾ ਮਤਲਬ ਥੱਲੋਂ ਟਿਲਰਸ ਕੱਢ ਲਿਆ ਹੁੰਦਾ, ਉਹਦੇ 10 ਤੋਂ 12 ਟਿਲਰਸ, 15 ਟਿਲਰਸ ਬਣ ਗਏ ਹੁੰਦੇ ਆ। ਤਾਂ ਮੈਂ ਤਾਂ ਕਿਉਂਕਿ ਮੈਂ ਇੰਟਰਕ੍ਰੋਪਿੰਗ ਕਰਦਾ ਵਾਂ ਤਾਂ ਮੈਂ ਤਿੰਨ ਮਾਡਲਾਂ 'ਤੇ ਕੰਮ ਕਰਦਾ ਵਾਂ। ਪਹਿਲਾ ਮਾਡਲ ਹੈਗਾ ਜੀ ਉਹ 8 ਫੁੱਟ 'ਤੇ ਲਾਉਣਾ ਵਾ, ਜਿਵੇਂ ਅਵਤਾਰ ਸਿੰਘ ਵਾਲਾ, ਉਹਦੇ ਵਿੱਚ ਜੇ ਕਿਸੇ ਤੁਸੀਂ ਸਬਜ਼ੀਆਂ ਲੈਣੀਆਂ ਲੈ ਸਕਦੇ, ਬਹੁਤ ਵਧੀਆ ਵਾ। ਦੂਜਾ ਮਾਡਲ ਉਹ ਆ ਵੀ ਕੁਦਰਤੀ ਤੌਰ ਤੇ 8 ਫੁੱਟ ਵਾਲੇ ਦੇ ਵਿੱਚ ਉਨੀ ਟਿਲਰਿੰਗ ਨਹੀਂ ਹੁੰਦੀ, ਜੇ ਤੁਸੀਂ ਉਹਨੂੰ ਪ੍ਰੋਡਕਸ਼ਨ ਲੈਵਲ ਤੇ ਲੈ ਕੇ ਜਾਓਗੇ ਤਾਂ ਉਹ ਪ੍ਰੋਡਕਸ਼ਨ ਘੱਟ ਜਾਂਦੀ ਆ। ਉਹ ਈਵਨ ਕਿ ਅਵਤਾਰ ਸਿੰਘ ਦੇ ਖੇਤ ਦੀ ਵੀ ਮੈਂ ਪ੍ਰੋਡਕਸ਼ਨ ਚੈੱਕ ਕੀਤੀ ਆ, ਉਹ ਵੀ 250 300 ਤੱਕ ਹੀ ਰਹਿੰਦੀ ਆ। ਰਿਐਲਿਟੀ 'ਚੋਂ ਭਾਵੇਂ 400 ਕਹਿੰਦੇ ਆ, ਬਟ ਉਹ ਮੈਂ ਉਹ ਵੇਖਿਆ ਵਾ ਉਹਨਾਂ ਦਾ, ਕਿਉਂਕਿ ਮੈਂ ਜਦੋਂ 3-4 ਸਾਲ ਪਹਿਲਾਂ ਗੰਨਾ ਉਹਨਾਂ ਤੋਂ ਵੀ ਲਿਆ ਸੀਗਾ ਤਾਂ ਮੈਂ ਪਰ ਏਕੜ ਦਾ ਇੱਕ ਰਿਕਾਰਡ ਪਲੱਸ ਟਰਾਲਾ ਲੋਡ ਕਰਾ ਕੇ ਉਹਦਾ ਵੇਟ ਕਰਾ ਕੇ ਮੈਂ ਇਕੱਲਾ ਇਕੱਲਾ ਚੀਜ਼ ਦੇ ਨੂੰ ਮਤਲਬ ਇਸ ਚੀਜ਼ 'ਚ ਜਾਣੂ ਆ। ਤਾਂ ਜਿਹੜੀ ਇਹਦੀ ਮੈਂ ਨੈਕਸਟ ਪ੍ਰੋਡਕਟ ਮਤਲਬ ਜਿਹੜੀ ਹੁਣ ਵਿਧੀ ਅਪਣਾ ਰਿਹਾ ਵਾਂ, ਉਹ ਬਣਾ ਰਿਹਾ ਵਾਂ ਜੀ 5 5.5 ਫੁੱਟ ਦੇ ਬੈੱਡ ਤੇ ਦੋ ਲਾਈਨਾਂ ਲਾ ਲਓ, ਉੱਤੇ ਹੀ ਲਾ ਲਓ, ਵਿਚਾਲੇ ਆਪਦੀ ਇੱਕ ਕੋਈ ਵੀ ਸਬਜ਼ੀ ਆ, ਮੈਂ ਤਾਂ ਲਸਣ ਲੈਂਦਾ ਵਾਂ, ਉਹਨੂੰ ਲਸਣ ਬਹੁਤ ਕਾਮਯਾਬ ਆ ਇਹਦੇ ਵਿੱਚ, ਕਿਉਂਕਿ ਉਹ ਛੋਟੀ ਹਾਈਟ ਰਹਿ ਜਾਂਦੀ ਹੈ, ਗੰਨੇ ਦੀ ਹਾਈਟ ਤਾਂ ਰਹਿ ਜਾਂਦੀ ਹੈ। ਤਾਂ ਉਹਨਾਂ ਦੀ ਮਤਲਬ ਜਿਹੜੀ ਆਪਾਂ ਕਹਿ ਲਈਏ ਵੀ A4 A3 ਦੀ ਜਿਹੜੇ ਸ਼ੇਡਸ ਦਾ ਕੰਪੀਟੀਸ਼ਨ ਆ ਉਹ ਨਹੀਂ ਹੁੰਦਾ, ਤਾਂ ਲਸਣ ਵੀ ਪੂਰਾ ਵਧੀਆ ਨਿਕਲ ਜਾਂਦਾ। ਉਹਦੇ ਵਿੱਚ ਸੌਂਫ ਲਾਉਣਾ, ਮੈਂ ਤਿੰਨ ਫਸਲਾਂ ਲੈਂਦਾ ਵਾਂ, ਤਿੰਨ ਫਸਲਾਂ ਦੇ ਵਿੱਚ ਤਿੰਨ ਪ੍ਰੋਡਕਸ਼ਨ 'ਚ ਮਤਲਬ ਆਪਦੀ ਐਨਾਲਿਸਿਸ ਕੀਤੀ ਹੈ ਜੀ। ਜੇ ਸੌਂਫ ਆ ਤਾਂ ਮੇਰੀ ਜਿੰਨੀ ਲੇਬਰ ਦਾ ਖਰਚਾ ਆਊਗਾ ਉਹ ਸੌਂਫ ਕੱਢੂਗੀ, ਜਿਹੜਾ ਮੇਰਾ ਖੇਤ ਦਾ ਖਰਚਾ ਮੇਰਾ ਲਸਣ ਕੱਢੂਗਾ, ਗੰਨਾ ਮੇਰਾ ਨਿਰੋਲ ਪ੍ਰੋਫਿਟ ਹੋਵੇ। ਤਾਂ ਆਪਾਂ ਜਦੋਂ ਵੀ ਬਿਜ਼ਨਸ ਕਰਨਾ ਵਾ ਜਾਂ ਮਤਲਬ ਖੇਤੀ ਨੂੰ ਇਹ ਇਸ ਤੰਤਰ 'ਚ ਕਰਨਾ ਵਾ ਤਾਂ ਇਹਨੂੰ ਪ੍ਰੋਪਰ ਤੌਰ ਤੇ ਡਿਵਾਈਡ ਕਰਨਾ ਸਿੱਖੀਏ। ਤਾਂ ਫਿਰ ਅਸੀਂ ਦੇਖਿਆ ਵੀ ਇਹਦੇ ਵਿੱਚ ਪਹਿਲੇ ਸਾਲ ਪ੍ਰੋਡਕਸ਼ਨਾਂ ਜਦੋਂ 2-3 ਸਾਲ ਕੀਤੀਆਂ ਤਾਂ ਪ੍ਰੋਡਕਸ਼ਨਾਂ ਦੇ ਵਿੱਚ ਉਨੀ ਪ੍ਰੋਡਕਸ਼ਨ ਨਹੀਂ ਜਿੰਨੀ ਆਪਾਂ ਕਹਿੰਦੇ ਆ ਜੇ ਰਿਐਲਿਟੀ ਦੇ ਵਿੱਚ, ਮੈਂ ਫਰੈਂਕ ਕਹਿਣਾ ਵਾ। ਤਾਂ ਉਹਦੇ ਵਿੱਚ ਵੈਲਿਊ ਐਡੀਸ਼ਨ ਬਾਰੇ ਸੋਚਿਆ ਵੀ ਵੈਲਿਊ ਐਡੀਸ਼ਨ ਕੀਤੀ ਜਾ ਸਕਦੀ ਆ, ਕਿਉਂਕਿ ਮੈਂ ਬਿਜ਼ਨਸ ਪਹਿਲਾਂ ਖੇਤੀ ਨਹੀਂ ਕਿਤੇ ਕੀਤੀ ਸੀ। 2011-12 'ਚ ਜਦੋਂ ਬਿਜ਼ਨਸ ਜੁਆਇਨ ਕੀਤਾ ਤਾਂ ਉਦੋਂ ਬਾਅਦ ਮਤਲਬ ਖੇਤੀ ਜੁਆਇਨ ਕੀਤੀ ਤਾਂ ਇਹ ਅਸੀਂ ਦੇਖਿਆ ਵੀ ਮੈਂ ਜਿਹੜੀ ਬਿਜ਼ਨਸ ਕਰਦਾ ਸੀਗਾ ਉਹ ਮਿਠਾਈ ਰਿਲੇਟਡ ਹੀ ਸੀਗਾ, ਤਾਂ ਮੈਂ ਖੰਡ ਯੂਜ਼ ਕਰਦਾ ਸੀਗਾ, ਤਾਂ ਇਹਦਾ ਬਦਲ ਮੈਂ ਗੁੜ 'ਚ ਯੂਜ਼ ਕਰ ਲਿਆ, ਕਿਉਂਕਿ ਜੇ ਚਾਹ ਨਹੀਂ ਫਟਦੀ ਤਾਂ ਮਤਲਬ ਨੈਚੁਰਲ ਗੱਲ ਆ ਵੀ ਉਹਦੀ ਮਿਠਾਈ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਤਾਂ ਉਹਦੇ ਵਿੱਚ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਮਿਠਾਈਆਂ ਜਿਹੜੀਆਂ ਉਹਦੇ 'ਚ ਬਣ ਸਕਦੀਆਂ ਸੀਗੀਆਂ ਦੇਸੀ ਘਿਓ ਦੇ ਵਿੱਚ, ਤਾਂ ਉਹ ਬਹੁਤ ਵਧੀਆ ਪਪੂਲਰ ਹੋਈਆਂ ਵਾ ਤੇ ਅਸੀਂ ਆਪਦੇ ਏਰੀਆ ਦੇ ਵਿੱਚ ਵਧੀਆ ਬ੍ਰਾਂਡ ਹੁਣ ਸਥਾਪਿਤ ਕਰ ਚੁੱਕੇ ਹਾਂ। ਤੇ ਬਹੁਤ ਇਹਦੀ 'ਚ ਮੈਂ ਟ੍ਰੇਨਿੰਗਸ ਵੀ ਦਿੰਦਾ ਵਾਂ। ਤੇ ਇਹਦੇ ਮਾਡਲ ਦੇ ਵਿੱਚ ਜਿਹੜਾ ਮੈਂ ਆਪਦੇ ਆਪ ਨੂੰ ਸਕਸੈਸਫੁਲ ਹੋਣ ਦਾ ਸਭ ਤੋਂ ਵੱਡਾ ਕਾਰਨ ਇਹ ਕਹਿੰਦਾ ਵੀ ਮੇਰਾ ਪਰਿਵਾਰ ਮੇਰੇ ਨਾਲ ਮਤਲਬ ਹਰ ਸਟੇਜ ਤੇ ਅਸੀਂ ਨਾਲ ਕਰਦੇ ਹਾਂ। ਜਿਵੇਂ ਮੇਰੇ ਬੱਚੇ ਵੀ ਲਾ ਲਈਏ, ਉਹ ਵੀ ਇਸ ਚੀਜ਼ ਨੂੰ ਸਿੱਖਦੇ ਆ ਕੀ ਚੀਜ਼ ਤੇ ਆ, ਤੇ ਜਿਹੜੀ ਮੇਰੀ ਧਰਮ ਪਤਨੀ ਆ, ਇਹ ਮੇਰੇ ਨਾਲੋਂ ਜ਼ਿਆਦਾ ਇਸ ਚੀਜ਼ ਤੇ ਕੰਮ ਕਰਦੀ ਆ। ਸੋ ਜਿਹੜਾ ਹੁਣ ਅਗਲਾ ਰੇਸ਼ੋ ਆ ਜਾਊ ਜੀ, ਅਸੀਂ ਜਿਹੜੀ ਇਹ 'ਚ ਕੀ ਕੀ ਪ੍ਰੋਸੈਸਿੰਗ ਉਹਨੂੰ ਕਿਵੇਂ ਕਿਵੇਂ ਕਰਦੇ ਆ, ਤੇ ਉਹ ਮੈਂ ਆਪਦੀ ਵਾਈਫ ਜਸਲੀਨ ਨੂੰ ਕਹਿਣਾ ਚਾਹੁੰਦਾ ਜੀ, ਇਹ ਇਹਦਾ ਡਿਪਾਰਟਮੈਂਟ ਆ, ਇਹ ਦਊਗੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਅਸੀਂ ਪਹੁੰਚੇ ਸੀ, ਜਿਸ ਤਰ੍ਹਾਂ ਗੁੜ ਬਾਰੇ ਗੱਲ ਕਰੀ ਸੀ, ਗੁੜ ਦੇ ਆਪਾਂ ਜੈਗਰੀ ਪ੍ਰੋਡਕਸ਼ਨ ਤੇ ਸੀ, ਗੰਨੇ ਦੀ ਪ੍ਰੋਡਕਸ਼ਨ ਹੋ ਗਈ ਸੀ, ਉਸ ਤੋਂ ਅੱਗੇ ਆਪਾਂ ਜੈਗਰੀ ਪ੍ਰੋਡਕਸ਼ਨ ਤੇ ਪਹੁੰਚੇ ਹਾਂ ਕਿ ਗੁੜ ਵਧੀਆ ਕੁਆਲਿਟੀ ਦਾ ਕਿੱਦਾਂ ਆਪਾਂ ਪ੍ਰੋਡਿਊਸ ਕਰਨਾ। ਉਹਦੇ 'ਚ ਦੋ ਆਪਸ਼ਨਸ ਆ ਜਾਂਦੀਆਂ। ਇੱਕ ਤਾਂ ਆ ਜਾਂਦਾ ਵੀ ਆਪਾਂ ਜਿਹੜਾ ਘਲਾੜੇ ਦੇ ਵਿੱਚ ਪੈਨ ਯੂਜ਼ ਕਰਦੇ ਹਾਂ, ਉਹ ਇੱਕ ਸਿੰਗਲ ਪੈਨ ਯੂਜ਼ ਕਰਦੇ ਹਾਂ ਸਿੰਗਲ, ਤੇ ਜਾਂ ਉਹਨੂੰ ਟ੍ਰਿਪਲ 'ਚ ਯੂਜ਼ ਕਰਦੇ ਹਾਂ। ਜੇ ਆਪਾਂ ਕਮਰਸ਼ੀਅਲ ਲੈਵਲ ਤੇ ਦੇਖਦੇ ਹਾਂ ਤਾਂ ਟ੍ਰਿਪਲ ਜ਼ਿਆਦਾ ਬੈਨੀਫੀਸ਼ੀਅਲ ਆ, ਬਟ ਟ੍ਰਿਪਲ ਪੈਨ ਦੇ ਵਿੱਚ ਕੀ ਪ੍ਰੋਬਲਮ ਆਉਂਦੀ ਹੈ ਕਿ ਉਹ 'ਚ ਤੁਹਾਡੀ ਗੰਨੇ, ਸੌਰੀ, ਗੁੜ ਦੀ ਜਿਹੜੀ ਕੁਆਲਿਟੀ ਆ, ਉਹ ਉਸ ਲੈਵਲ ਤੱਕ ਨਹੀਂ ਪਹੁੰਚ ਪਾਉਂਦੀ ਜੋ ਸਿੰਗਲ 'ਚ ਆ। ਸਿੰਗਲ 'ਚ ਫਿਰ ਉਹੀ ਫਰਕ ਆ ਜਾਂਦਾ ਕਿ ਸਿੰਗਲ 'ਚ ਜਿਹੜੀ ਤੁਸੀਂ ਅੱਗ ਕਹਿ ਲਓ ਸੇਕ ਦੀ ਵੈਲਿਊ ਯੂਜ਼ ਕਰਦੇ ਆ, ਉਹ ਬਹੁਤ ਸਲੋ ਰਹਿੰਦੀ ਆ, ਪਰ ਟ੍ਰਿਪਲ ਵਾਲੇ ਦੇ ਵਿੱਚ ਉਹਦੀ ਜ਼ਿਆਦਾ ਹੁੰਦੀ ਆ। ਸੋ ਉਹ 'ਚ ਗੁੜ ਬਣ ਬਹੁਤ ਜ਼ਿਆਦਾ ਕੁਆਂਟਿਟੀ 'ਚ ਜਾਂਦਾ ਹੈ ਤੇ ਬਹੁਤ ਥੋੜ੍ਹੇ ਟਾਈਮ 'ਚ ਅਸੀਂ ਉਹ ਕੁਆਂਟਿਟੀ ਲੈਵਲ ਲੈ ਲੈਂਦੇ ਆ, ਬਟ ਕੁਆਲਿਟੀ ਲੈਵਲ ਅਸੀਂ ਟ੍ਰਿਪਲ ਪੈਨ ਦੇ ਵਿੱਚ ਨਹੀਂ ਪਹੁੰਚ ਸਕਦੇ। ਸੋ ਜੇ ਆਪਾਂ ਉਸ ਚੀਜ਼ ਨੂੰ ਗੁੜ ਦੀ ਕੁਆਲਿਟੀ ਤੇ ਜਾਣਾ ਕਿ ਬਹੁਤ ਵਧੀਆ ਉਹਦੇ 'ਚ ਕੰਟੈਂਟ ਰਵੇ, ਉਹਦੀ ਮਿਠਾਸ ਪੂਰੀ ਰਵੇ ਤੇ ਉਹਦੇ ਵਿੱਚ ਉਹਦੀ ਨਿਊਟ੍ਰੀਸ਼ਨਲ ਵੈਲਿਊ ਲੋਸ ਨਾ ਹੋਵੇ, ਤਾਂ ਉਹਦੇ ਲਈ ਸਿੰਗਲ ਪੈਨ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਆ। ਚਾਹੇ ਉਹਦੇ 'ਚ ਟਾਈਮ ਬਹੁਤ ਜ਼ਿਆਦਾ ਲੱਗਦਾ, ਮਤਲਬ ਟ੍ਰਿਪਲ ਨਾਲੋਂ, ਪਰ ਉਹਦੀ ਵੈਲਿਊ ਕੁਆਲਿਟੇਟਿਵ ਵੇ ਤੇ ਬਹੁਤ ਜ਼ਿਆਦਾ ਵਾ। ਸੋ ਇਹ ਆਪਾਂ ਜੈਗਰੀ ਪ੍ਰੋਡਕਸ਼ਨ ਤੇ ਆ ਗਏ। ਜੈਗਰੀ ਪ੍ਰੋਡਕਸ਼ਨ ਦੇ ਵਿੱਚ ਇੱਕ ਤਾਂ ਇਹ ਚੀਜ਼ ਆ ਗਈ ਕਿ ਉਹਦੇ 'ਚ ਪੈਨ ਦੀ ਆਪਾਂ ਨੂੰ ਦੇਖਣੀ ਪੈਣੀ ਹੈ ਕਿ ਅਸੀਂ ਕੁਆਲਿਟੀ ਕਿੱਦਾਂ ਦੀ ਜਾਣੀ ਹੈ, ਪੈਨ ਕਿਹੜਾ। ਸੋ ਜੈਗਰੀ ਦੇ ਵਿੱਚ ਵੀ ਅੱਗੇ ਬਹੁਤ ਸਾਰੀਆਂ, ਜੇ ਆਪਾਂ ਕਮਰਸ਼ੀਅਲ ਲੈਵਲ ਤੇ ਇਹਨੂੰ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਜ਼ ਆ ਜਾਂਦੀਆਂ, ਜਿੱਦਾਂ ਪਾਊਡਰ ਫਾਰਮ ਦੇ ਵਿੱਚ ਲੈ ਸਕਦੇ ਹੋ, ਟਿੱਕੀ ਫਾਰਮ ਦੇ ਵਿੱਚ ਲੈ ਸਕਦੇ ਹੋ, ਚਾਕਲੇਟ ਫਾਰਮ ਅੱਜ ਕੱਲ੍ਹ ਚੱਲ ਰਿਹਾ, ਟੌਫੀਜ਼ ਫਾਰਮ ਦੇ ਵਿੱਚ ਲੈ ਸਕਦੇ ਹੋ। ਔਰ ਇਹਦੇ ਵਿੱਚ ਹੋਰ ਜਿੱਦਾਂ ਆਪਾਂ ਐਡ ਕਰ ਸਕਦੇ ਹਾਂ mango flavour, turmeric flavour. So ਇਹਦੇ 'ਚ ਇੰਨੀਆਂ ਸਾਰੀ ਵੈਰਾਈਟੀਜ਼ ਆ, ਇੰਨੀ ਅਬੰਡੈਂਟ ਕੰਮ ਆ ਇਹਦੇ 'ਚ ਕਿ ਤੁਸੀਂ ਇਸ ਨੂੰ ਕਿਸੇ ਵੀ ਹੱਦ ਤੱਕ ਲਿਜਾ ਸਕਦੇ ਹੋ। ਠੀਕ ਹੈ। ਸੋ ਇਹ ਨਹੀਂ ਹੈ ਕਿ ਆਪਾਂ ਇਹਨੂੰ ਇੱਕ ਸ਼ੂਗਰ ਕੇਨ ਪ੍ਰੋਡਕਸ਼ਨ ਤੇ ਆ ਕੇ, ਜਿੱਦਾਂ ਕਿਸਾਨ ਆਮ ਆਪਾਂ ਕਰਦੇ ਆ ਕਿ ਉਹਦੀ ਪ੍ਰੋਡਕਸ਼ਨ ਤੇ ਆ ਕੇ ਰੁਕ ਜਾਂਦੇ ਆ। ਸੋ ਇਹਦਾ ਸਭ ਤੋਂ ਵੱਡਾ ਜੋ ਪੁਆਇੰਟ ਹੈ, ਅਸੀਂ ਜਿੱਥੇ ਲੈਕ ਕਰਦੇ ਆ, ਉਹ ਮਾਰਕੀਟਿੰਗ ਹੈ। ਸੋ ਜੇ ਆਪਣੀ ਮਾਰਕੀਟਿੰਗ ਤੇ ਕਮਾਂਡ ਆਪਾਂ ਪੱਕੀ ਰੱਖਾਂਗੇ ਤਾਂ ਉਹਦੇ ਲਈ ਆਪਾਂ ਨੂੰ ਕੁਆਲਿਟੀ ਤੇ ਕੰਮ ਕਰਨਾ ਪੈਣਾ। ਸੋ ਕੁਆਲਿਟੀ ਉਹਦੀ ਪ੍ਰੋਡਕਸ਼ਨ ਤੋਂ ਲੈ ਕੇ as it is sugar cane production, then jaggery production ਤੇ ਚੱਲਦੇ ਚੱਲਦੇ ਜੇ ਆਪਾਂ ਉਹਦੀ ਕੁਆਲਿਟੀ ਤੇ ਆਪਣੀ ਕਮਾਂਡ ਹੋਊਗੀ, then ਉਹਦੀ ਮਾਰਕੀਟਿੰਗ ਦੇ ਵਿੱਚ ਤੁਹਾਨੂੰ ਜ਼ਿਆਦਾ ਪ੍ਰੋਬਲਮ ਨਹੀਂ ਆਊਗੀ। ਸ਼ੁਰੂਆਤੀ ਦੌਰ 'ਚ ਆਉਂਦੀ ਹੈ ਪ੍ਰੋਬਲਮ, ਨੋ ਡਾਊਟ, ਬਟ ਹੌਲੀ ਹੌਲੀ ਜਦੋਂ ਤੁਹਾਡਾ ਇੱਕ ਬ੍ਰਾਂਡ ਵੈਲਿਊ ਤੁਸੀਂ ਕ੍ਰੀਏਟ ਕਰ ਲੈਂਦੇ ਹੋ, ਲੋਕਾਂ ਤੱਕ ਤੁਹਾਡਾ ਟੇਸਟ ਪਹੁੰਚ ਜਾਂਦਾ ਹੈ ਤੇ ਉਹ ਟੇਸਟ ਤੁਹਾਨੂੰ ਵਿਦਇਨ ਏਰੀਆ ਹੋਰ ਕਿਸੇ ਕੋਲ ਅਵੇਲੇਬਲ ਨਹੀਂ ਆਉਂਦਾ, ਤਾਂ ਉਹ ਤੁਹਾਡਾ ਕੰਮ ਨਹੀਂ ਰੁਕ ਸਕਦਾ। So it's up to you that how you can do it. ਠੀਕ ਹੈ, ਸੋ ਜੈਗਰੀ ਪ੍ਰੋਡਕਸ਼ਨ ਤੋਂ ਅੱਗੇ ਜਿਹੜਾ ਆਪਣਾ ਮੇਨ ਜੋ ਅੱਜ ਅਸੀਂ ਗੱਲ ਕਰਨੀ ਹੈ, ਉਹ ਹੈਗੀ ਸਵੀਟ ਪ੍ਰੋਡਕਸ਼ਨ ਦੀ। ਸਵੀਟ ਪ੍ਰੋਡਕਸ਼ਨ 'ਚ ਸਭ ਤੋਂ ਪਹਿਲਾਂ ਆਉਂਦੀ ਹੈ ਗੁੜ ਬਰਫੀ। ਪਹਿਲੇ ਨੰਬਰ ਤੇ ਹੈ, ਇਹ ਸਾਰੇ ਪ੍ਰੋਡਕਟਸ ਹੈ ਜੋ ਅਸੀਂ ਕ੍ਰੀਏਟ ਕਰਦੇ ਹਾਂ ਗੁੜ ਤੋਂ, ਤੇ ਪਹਿਲੇ ਨੰਬਰ ਤੇ ਹੈ ਗੁੜ ਬਰਫੀ। ਸੋ ਇਹਦੇ ਵਿੱਚ ਸਭ ਤੋਂ ਜਿਹੜਾ ਇੰਪੋਰਟੈਂਟ ਇੰਗਰੀਡੀਐਂਟ ਹੈ, ਉਹ ਸਾਡਾ ਉਹੀ ਹੈ, ਗੁੜ ਹੈ, ਜੈਗਰੀ। ਤੇ ਮੇਨ ਗੱਲ ਫਿਰ ਉੱਥੇ ਹੀ ਆਉਂਦੀ ਹੈ ਕਿ ਜੇ ਆਪਾਂ ਉਹਦੀ ਕੁਆਲਿਟੀ ਵਧੀਆ ਕੀਤੀ ਹੋਊਗੀ ਤਾਂ ਹੀ ਉਹ ਫਟੂਗਾ ਨਹੀਂ। ਜਦੋਂ ਗੁੜ ਨੇ ਦੁੱਧ ਦੇ ਨਾਲ ਉਹਦਾ ਮਿਕਸ ਆਣਾ ਹੈ, ਜਿੱਦਾਂ ਪਹਿਲਾਂ ਕੁਐਸਚਨ ਸੀ ਕਿ ਉਹ ਚਾਹ ਫਟਦੀ ਹੈ, ਤਾਂ ਉਹ ਬਹੁਤ ਛੋਟੇ ਲੈਵਲ ਦਾ, ਤਾਂ ਇਹਦੇ ਵਿੱਚ ਤਾਂ ਅਸੀਂ ਗੁੜ ਤੇ ਦੁੱਧ ਦਾ ਕੰਬੀਨੇਸ਼ਨ ਬਹੁਤ ਲੰਬੇ ਟਾਈਮ ਲਈ ਰੱਖਣਾ ਹੁੰਦਾ ਹੈ ਜੋ ਅਸੀਂ ਗੁੜ ਬਰਫੀ ਕ੍ਰੀਏਟ ਕਰਦੇ ਹਾਂ। ਸੋ ਜੇ ਸਾਡਾ ਗੁੜ ਜਾਂ ਜੈਗਰੀ ਦੀ ਉਹਦੀ ਕੁਆਲਿਟੀ ਨਹੀਂ ਵਧੀਆ ਹੋਊਗੀ ਤਾਂ ਉਹ ਪਾਉਣ ਸਾਰ ਫਟ ਜੂਗਾ, ਤਾਂ ਅਸੀਂ ਇਹ ਕੰਮ ਨਹੀਂ ਕਰ ਸਕਦੇ। ਇਹਨਾਂ ਵਿੱਚੋਂ ਅਸੀਂ ਕੋਈ ਵੀ ਚੀਜ਼ ਪ੍ਰੋਡਿਊਸ ਨਹੀਂ ਕਰ ਸਕਦੇ ਜੇ ਸਾਡੇ ਕੋਲ ਜੈਗਰੀ ਦੀ ਕੁਆਲਿਟੀ ਨਹੀਂ ਹੋਊਗੀ। ਸੋ ਸਭ ਤੋਂ ਪਹਿਲਾਂ ਇਹਦਾ ਮੇਨ ਇੰਗਰੀਡੀਐਂਟ ਗੁੜ ਬਰਫੀ 'ਚ ਗੁੜ ਹੀ ਹੈ। ਸੋ ਗੁੜ ਦੀ ਕੁਆਲਿਟੀ ਤੇ ਸਭ ਤੋਂ ਵੱਡਾ ਫੋਕਸ ਜੋ ਸਾਡਾ ਹੁੰਦਾ, ਉਹ ਇਸੇ ਚੀਜ਼ ਤੇ ਹੁੰਦਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਕੰਪੋਨੈਂਟਸ ਦੀ ਗੱਲ ਕਰਦੇ ਹਾਂ। ਜਿੱਦਾਂ ਅਸੀਂ ਗੁੜ ਬਰਫੀ ਬਣਾਉਣੀ ਹੈ, ਉਹਦੇ ਲਈ ਸਾਨੂੰ ਚਾਹੀਦਾ 1 ਕਿਲੋ ਖੋਆ ਤੇ 300 ਗ੍ਰਾਮ ਗੁੜ ਤੇ 200 ਗ੍ਰਾਮ ਦੇਸੀ ਘਿਓ। ਸੋ ਇਹਦੇ ਲਈ ਆਪਾਂ ਕੀ ਕਰਨਾ ਹੈ, ਖੋਏ ਦੇ ਵਿੱਚ ਗੁੜ ਜਿਹੜਾ ਐਡ ਕਰਨਾ, ਖੋਏ ਦੇ ਵਿੱਚ ਅਸੀਂ ਗੁੜ ਨੂੰ ਐਡ ਕਰਦੇ ਹਾਂ। ਤੇ ਇੱਕ ਪੁਆਇੰਟ ਜੋ ਮੈਂ ਮਿਸ ਕੀਤਾ ਕਿ ਇਹ ਅਸੀਂ ਬਹੁਤ ਸਲੋ ਆਂਚ ਤੇ ਬਣਾਉਂਦੇ ਹਾਂ, ਇਹ ਨਹੀਂ ਹੈ ਕਿ ਫੁੱਲ ਆਂਚ, ਜਿੱਦਾਂ ਆਪਾਂ ਨਾਰਮਲ ਦੂਜੀਆਂ ਤੁਸੀਂ ਮਿਠਾਈ ਦੀਆਂ ਦੁਕਾਨਾਂ ਤੇ ਉਹ ਕਿਸੇ ਵੀ ਲੈਵਲ ਤੇ ਯੂਜ਼ ਕਰ ਲੈਂਦੇ ਆ, ਉੱਦਾਂ ਨਹੀਂ ਆ। ਇਹ ਬਹੁਤ ਸਲੋ ਆਂਚ ਤੇ ਅਸੀਂ ਸਾਰੀਆਂ ਚੀਜ਼ਾਂ ਪ੍ਰੋਡਿਊਸ ਕਰਦੇ ਹਾਂ ਤਾਂ ਕਿ ਉਹਦੀ ਨਿਊਟ੍ਰੀਸ਼ਨਲ ਵੈਲਿਊ ਨਾ ਲਾਸ ਹੋਵੇ ਤੇ ਸਭ ਤੋਂ ਵਧੀਆ ਜੋ ਉਹ ਟੇਸਟ ਗੁੜ ਦਾ ਹੌਲੀ ਹੌਲੀ ਉਹ ਖੋਏ ਦੇ ਵਿੱਚ ਜਾਂ ਉਹ ਦੁੱਧ ਦੇ ਵਿੱਚ ਘੁਲ ਕੇ ਜੋ ਉਹਨੇ ਦੇਣਾ ਹੈ, ਉਹ ਬਹੁਤ ਹੌਲੀ ਹੌਲੀ ਅੱਗ ਤੇ ਹੀ ਮਿਲ ਸਕਦਾ। ਠੀਕ ਹੈ, ਇਹਨੂੰ ਆਪਾਂ ਤੇਜ਼ ਅੱਗ ਤੇ ਪ੍ਰੋਡਿਊਸ ਕਰਾਂਗੇ, ਉਹ ਨਹੀਂ ਮਿਲੂਗਾ, ਉਹਦੇ 'ਚ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਸੋ ਆਪਾਂ ਇਹ ਗੁੜ ਨੂੰ ਖੋਏ ਦੇ ਵਿੱਚ ਮਿਕਸ ਕਰਨਾ, ਜਿੱਦਾਂ ਆਪਾਂ ਖੋਆ ਇੱਕ ਘਰੇ ਵੀ ਬਣਾ ਸਕਦੇ ਹੋ, ਜੇ ਤੁਸੀਂ ਹੋਮਮੇਡ ਲਈ ਯੂਜ਼ ਕਰ ਰਹੇ ਹੋ, ਆਪਦੇ ਆਪ ਵੈਸੇ ਬਣਾਉਣੀ ਹੈ ਮਿਠਾਈ ਤਾਂ ਘਰੇ ਵੀ ਤੁਸੀਂ ਇਹ ਬਣਾ ਸਕਦੇ ਹੋ। ਕਿਲੋ ਖੋਆ ਲੈਣਾ, ਉਹਦੇ ਵਿੱਚ 300 ਗ੍ਰਾਮ ਗੁੜ, ਉਹਨੂੰ ਹੌਲੀ ਹੌਲੀ ਮਿਕਸ ਕਰ ਲੈਣਾ, ਖੋਆ ਰੋਸਟ ਹੋਈ ਜਾਊਗਾ। ਤੇ ਜਦੋਂ ਆਪਾਂ ਨੂੰ ਲੱਗਿਆ ਕਿ ਖੋਆ ਪੂਰਾ ਬਰਾਊਨਿਸ਼ ਕਲਰ, ਮਤਲਬ ਪੂਰਾ ਇੱਕ ਲੈਵਲ ਤੱਕ ਰੋਸਟ ਹੋ ਗਿਆ, ਇਸ ਲੈਵਲ ਤੱਕ ਕਿ ਉਹ ਇੱਦਾਂ ਦੀ ਸਟਿਫਨੈਸ ਆ ਜਾਏ ਉਹਦੇ ਕਿ ਉਹਨੂੰ ਆਪਾਂ ਕੱਟ ਸਕਦੇ ਹੋਈਏ ਟਿੱਕੀ ਫਾਰਮ 'ਚ, ਇੱਕ ਖੋਆ ਹੁੰਦਾ ਕਿ ਉਹ ਕੱਚਾ ਹੁੰਦਾ, ਬਟ ਜਦੋਂ ਅਸੀਂ ਉਹਨੂੰ ਹੌਲੀ ਹੌਲੀ ਸੇਕਦੇ ਰਹਿੰਦੇ ਹਾਂ ਤਾਂ ਇਸ ਲੈਵਲ ਤੇ ਆ ਜਾਂਦਾ ਕਿ ਉਹਨੂੰ ਆਪਾਂ ਪਲੇਟ 'ਚ ਸਜਾ ਰੱਖ ਸਕਦੇ ਹਾਂ ਤਾਂ ਕਿ ਉਹਨੂੰ ਕੱਟ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਸੋ ਉਸ ਲੈਵਲ ਤੱਕ ਉਹਨੂੰ ਹੌਲੀ ਹੌਲੀ ਪਕਾ ਕੇ ਤਾਂ ਜੋ ਅਸੀਂ ਟਰੇ ਆ ਉਹਦੇ ਵਿੱਚ ਦੇਸੀ ਘਿਓ ਲਗਾਵਾਂਗੇ ਥੋੜਾ, 200 ਗ੍ਰਾਮ, ਜ਼ਿਆਦਾ ਜ਼ਰੂਰਤ ਨਹੀਂ ਹੈ ਇਹਦੇ ਵਿੱਚ ਪੈਂਦੀ। ਸੋ ਇਹਦੇ ਵਿੱਚ ਅਸੀਂ ਉਸ ਤੋਂ ਬਾਅਦ ਇਹਦੀ ਟਿੱਕੀ ਦੀ ਫਾਰਮੇਸ਼ਨ ਕਰਕੇ ਗੁੜ ਬਰਫੀ ਬਹੁਤ ਹੀ ਈਜ਼ੀਲੀ ਤਿਆਰ ਕਰ ਸਕਦੇ ਹਾਂ। ਸੋ ਇਸੇ ਤਰ੍ਹਾਂ ਹੀ ਮਿਲਕ ਕੇਕ ਹੈ। ਮਿਲਕ ਕੇਕ ਅਸੀਂ ਦੁੱਧ ਦੇ ਵਿੱਚ ਗੁੜ ਨੂੰ ਕਾੜਦੇ ਹਾਂ ਸਿੰਪਲ ਫਾਰਮ 'ਚ। ਦੁੱਧ ਜਦੋਂ ਗੁੜ ਕਾੜਾਂਗੇ, 10 ਕਿਲੋ ਦੁੱਧ ਦੀ ਕੁਆਂਟੀਟੀ ਦੇ ਹਿਸਾਬ ਨਾਲ ਸਾਨੂੰ 800 ਗ੍ਰਾਮ ਗੁੜ ਦੀ ਲੋੜ ਪੈਂਦੀ ਹੈ ਤੇ ਉਦਾਂ ਹੀ ਉਹਦੇ 'ਚ ਵੀ ਬਸ ਸਿਰਫ 200 ਗ੍ਰਾਮ ਦੇ ਅਰਾਊਂਡ ਦੇਸੀ ਘਿਓ ਦੀ ਲੋੜ ਪਊਗੀ ਟਰੇ 'ਚ ਲਗਾਉਣ ਵਾਸਤੇ। ਇਦਾਂ ਹੀ ਦੁੱਧ ਦੇ ਵਿੱਚ ਗੁੜ ਕੱਢਦੇ ਕੱਢਦੇ ਉਹ ਜਦੋਂ ਇਸ ਲੈਵਲ ਤੱਕ ਪਹੁੰਚ ਜਾਂਦਾ ਹੈ ਕਿ ਮਿਲਕ ਕੇਕ ਅਸੀਂ ਉਹਨੂੰ ਕੇਕ ਫਾਰਮ 'ਚ ਕੱਟ ਸਕੀਏ ਕਹਿ ਲਓ, ਸੇਮ ਐਜ਼ ਅ ਬਰਫੀ ਦਾ ਪ੍ਰੋਸੈਸ, ਸੇਮ ਇਹਦਾ ਪ੍ਰੋਸੈਸ ਹੈ, ਠੀਕ ਹੈ। ਸੋ ਇਹ ਮਿਲਕ ਕੇਕ ਪ੍ਰੋਡਿਊਸ ਕਰ ਸਕਦੇ ਹਾਂ। ਉਸ ਤੋਂ ਬਾਅਦ ਆਂਦਾ ਗੁੜ ਗਜਰੇਲਾ। ਗਜਰੇਲੇ ਦੀ ਜੋ ਫਿਗਰ ਹੈ ਉਹ 5 ਕਿਲੋ ਗਾਜਰਾਂ ਦੇ ਵਿੱਚ ਅਸੀਂ 5 ਕਿਲੋ ਗਾਜਰ ਕ੍ਰਸ਼ ਕਰਕੇ ਉਹਦੇ 4 ਕਿਲੋ ਦੁੱਧ ਤੇ 2 ਕਿਲੋ ਖੋਆ ਲੈਣਾ ਤੇ ਇਹਦੇ ਲਈ ਉਹੀ 800 ਗ੍ਰਾਮ ਗੁੜ। ਪਹਿਲਾਂ ਅਸੀਂ ਗਾਜਰਾਂ ਨੂੰ ਦੁੱਧ ਦੇ ਵਿੱਚ ਕਰਾਂਗੇ, ਉਹ ਸੇਕ ਤੇ ਰੱਖਾਂਗੇ, ਗਾਜਰਾਂ ਨੂੰ ਕਾੜਾਂਗੇ ਤੇ ਉਸ ਤੋਂ ਬਾਅਦ ਜਦੋਂ ਦੁੱਧ ਦੀ ਮਾਤਰਾ ਕਾਫੀ ਘਟ ਗਈ ਤਾਂ ਫਿਰ ਉਹਦੇ ਵਿੱਚ ਇੱਕ ਬਹੁਤ ਵਧੀਆ ਟੇਸਟ ਦੇਣ ਦੇ ਲਈ ਖੋਆ ਐਡ ਕਰਦੇ ਹਾਂ। ਸੋ ਜੇ ਆਪਾਂ ਬਹੁਤ ਜ਼ਿਆਦਾ ਨਰਮ ਉਸ ਚੀਜ਼ ਨੂੰ ਬਣਾਉਣਾ ਚਾਹੁੰਦੇ ਹਾਂ ਤਾਂ ਉਹਦੀ ਕੁਆਂਟੀਟੀ ਅਸੀਂ ਆਪਦੇ ਹਿਸਾਬ ਨਾਲ 2 ਕਿਲੋ ਖੋਆ ਇਨਫ ਹੈ ਉਹਦੇ ਵਿੱਚ ਐਡ ਕਰਨ ਨੂੰ, ਠੀਕ ਹੈ। ਉਸ ਤੋਂ ਬਾਅਦ ਜਦੋਂ ਇਹ ਪ੍ਰੋਸੈਸ ਮਤਲਬ ਉਹ ਇੰਨਾ ਕੁ ਕਰੜਾ ਹੋ ਜਾਂਦਾ, ਬਹੁਤ ਜ਼ਿਆਦਾ ਵੀ ਨਹੀਂ, ਮਤਲਬ ਉਹੀ ਟਿੱਕੀ ਵਾਲੇ ਪ੍ਰੋਸੈਸ ਤੱਕ ਕਰੜਾ ਹੋ ਜੇ, ਤਾਂ ਉਸ ਤੋਂ ਥੋੜਾ ਚਿਰ ਪਹਿਲਾਂ ਅਸੀਂ ਉਹ 'ਚ 800 ਗ੍ਰਾਮ ਗੁੜ ਐਡ ਕਰ ਸਕਦੇ ਹਾਂ ਤੇ ਐਡ ਕਰਨ ਤੋਂ ਬਾਅਦ ਥੋੜੀ ਦੇਰ ਚਲਾ ਕੇ ਫਿਰ ਉਹਨੂੰ ਉਤਾਰ ਸਕਦੇ ਹਾਂ। ਉਤਾਰ ਕੇ ਉਹੀ ਟਿੱਕੀ ਵਾਲੀ ਫਾਰਮ 'ਚੋਂ ਕੱਟਿਆ ਜਾਊਗਾ ਤੇ ਬਹੁਤ ਵਧੀਆ ਗਜਰੇਲਾ ਉਹਦੇ ਨਾਲ ਵੀ ਬਣਦਾ ਵਾ। ਸੋ ਉਸ ਤੋਂ ਅੱਗੇ ਆਉਂਦੇ ਹਾਂ ਅਸੀਂ ਪਿੰਨੀਆਂ ਦੇ। ਆਟਾ ਪਿੰਨੀ, ਅਲਸੀ ਪਿੰਨੀ, ਬੇਸਨ ਪਿੰਨੀ ਤੇ ਤਿਲ ਲੱਡੂ। ਇਹ ਸਾਰੀਆਂ ਪਿੰਨੀਆਂ ਦਾ ਪ੍ਰੋਸੈਸ ਉਹੀ ਹੈ ਜੋ ਪਹਿਲਾਂ ਤੋਂ ਆਪਣੀਆਂ ਮਾਤਾਵਾਂ ਭੈਣਾਂ ਕਰਦੀਆਂ ਆ ਰਹੀਆਂ, ਬਟ ਸਿਰਫ ਇਹਦੇ 'ਚ ਕੁਆਂਟੀਟੀ ਦਾ ਸਾਨੂੰ ਧਿਆਨ ਰੱਖਣਾ ਪੈਂਦਾ ਤਾਂ ਕਿ ਮਿੱਠਾ ਵੀ ਵੱਧ ਘੱਟ ਨਾ ਹੋਵੇ ਤੇ ਉਹ ਚੀਜ਼ ਪੂਰੀ ਇੱਕ ਟੇਸਟ ਉਹਦਾ ਵਧੀਆ ਨਿਕਲ ਕੇ ਆਵੇ। ਸੋ ਉਸ ਦੇ ਲਈ ਸਾਨੂੰ ਕੀ ਹੈ, 1 ਕਿਲੋ ਜਿੱਦਾਂ ਅਸੀਂ ਆਟਾ ਪਿੰਨੀ ਤਿਆਰ ਕਰਨੀ ਹੈ, ਆਟਾ ਪਿੰਨੀ ਦੇ ਵਿੱਚ 1 ਕਿਲੋ ਆਟਾ, 2.5 ਕਿਲੋ ਖੋਆ ਤੇ 900 ਗ੍ਰਾਮ ਘਿਓ। ਪਹਿਲਾਂ ਅਸੀਂ ਆਟਾ ਬਹੁਤ ਸਲੋ ਆਂਚ ਤੇ 900 ਗ੍ਰਾਮ ਘਿਓ ਦੇ ਵਿੱਚ ਭੁੰਨਾਂਗੇ, ਰੋਸਟ ਹੋਣ ਜਿੱਦਾਂ ਉਹਦਾ ਫਲੇਵਰ ਆਉਣ ਲੱਗ ਜਾਂਦਾ ਆਟੇ ਦਾ, ਉਸ ਤੋਂ ਬਾਅਦ ਉਹਦੇ ਵਿੱਚ 2.5 ਕਿਲੋ ਖੋਆ ਤੇ ਉਹੀ 800 ਗ੍ਰਾਮ ਉਹਦੇ ਵਿੱਚ ਗੁੜ ਐਡ, ਸ਼ੱਕਰ ਐਡ ਕਰਾਂਗੇ ਇਹਦੇ ਵਿੱਚ, ਕਿਉਂਕਿ ਸ਼ੱਕਰ ਦਾ ਟੇਸਟ ਜੋ ਪਿੰਨੀ ਦੇ ਵਿੱਚ ਜ਼ਿਆਦਾ ਬੈਸਟ ਆਉਂਦਾ ਹੈ ਗੁੜ ਨਾਲੋਂ। ਜੇ ਆਪਾਂ ਪਿੰਨੀਆਂ ਦੀ ਗੱਲ ਕਰੀਏ ਤੇ ਗੁੜ ਬਰਫੀ ਜਾਂ ਮਿਲਕ ਕੇਕ ਜਾਂ ਗਜਰੇਲੇ ਦੇ ਲਈ ਗੁੜ ਜ਼ਿਆਦਾ ਬੈਸਟ ਹੈ, ਤੇ ਪਰ ਪਿੰਨੀਆਂ ਦੀ ਫਾਰਮ ਦੇ ਵਿੱਚ ਅਸੀਂ ਸ਼ੱਕਰ ਦੀ ਵਰਤੋਂ ਕਰਦੇ ਹਾਂ।
ਕਿਉਂਕਿ ਸ਼ੱਕਰ ਨੂੰ ਇੱਕ ਸਾਨੂੰ ਬਾਹਲਾ ਸੇਕ ਨਹੀਂ ਲਵਾਉਣਾ ਹੁੰਦਾ। ਪਿੰਨੀ ਦੇ ਵਿੱਚ ਜਦੋਂ ਆਟਾ ਰੋਸਟ ਹੋ ਜਾਂਦਾ ਜਾਂ ਬੇਸਨ ਦੀ ਬਣਾ ਰਹੇ ਹਾਂ, ਬੇਸਨ ਰੋਸਟ ਹੋ ਜਾਂਦਾ, ਤਾਂ ਉਸ ਤੋਂ ਬਾਅਦ ਅਸੀਂ ਉਹਨੂੰ ਬਾਹਲਾ ਚਿਰ ਸੇਕ ਤੇ ਨਹੀਂ ਰੱਖਣਾ ਹੁੰਦਾ, ਉਹਦੇ ਨਾਲ ਉਹਦਾ ਟੇਸਟ ਖਰਾਬ ਹੁੰਦਾ। ਉਸ ਤੋਂ ਬਾਅਦ ਉਹਨੂੰ ਉਤਾਰਨਾ ਹੁੰਦਾ, ਤਾਂ ਉਹਦੇ ਵਿੱਚ ਆਪਾਂ ਨੂੰ ਸ਼ੱਕਰ ਹੀ ਐਡ ਕਰਨ ਦੀ ਆਪਸ਼ਨ ਹੈ। ਸੋ ਇਸ ਤਰ੍ਹਾਂ ਜਿਵੇਂ ਅਲਸੀ ਪਿੰਨੀ ਆ, ਉਹਦੇ ਵਿੱਚ ਅਸੀਂ ਅਲਸੀ ਅਲੱਗ ਤੋਂ ਰੋਸਟ ਕਰਕੇ, ਹਾਫ ਫਰਾਈ ਕਰਕੇ, ਸੁੱਕੀ ਹੋਈ ਫਰਾਈ ਕਰਨੀ ਆ ਉਹ, ਜਿੱਦਾਂ ਥੋੜੀ ਦਰਦਰੀ ਵੀ ਕਰ ਸਕਦੇ ਆ, ਜੇ ਪੂਰੀ ਪਸੰਦ ਹੈ ਤਾਂ ਸਾਬਤ ਵੀ ਕਰ ਸਕਦੇ ਆ। ਇਸ ਤਰ੍ਹਾਂ ਅਸੀਂ ਬਹੁਤ ਵਧੀਆ ਅਲਸੀ ਪਿੰਨੀ, ਉਹੀ ਜਦੋਂ ਸੇਮ ਆਟਾ ਭੁੰਨੋ ਜਾਂ ਬੇਸਨ ਭੁੰਨ ਕੇ ਜਦੋਂ ਉਹਦੇ ਵਿੱਚ ਖੋਆ ਤੇ ਉਸ ਤੋਂ ਬਾਅਦ ਸ਼ੱਕਰ ਐਡ ਕਰਿਆ, ਤਾਂ ਸ਼ੱਕਰ ਦੇ ਨਾਲ ਉਹ ਅਲਸੀ ਐਡ ਕਰ ਸਕਦੇ ਜਿਹੜੀ ਆਪਾਂ ਪਹਿਲਾਂ ਰੋਸਟ ਕਰੀ ਹੋਈ ਸੀ। ਇਸ ਤਰ੍ਹਾਂ ਅਲਸੀ ਪਿੰਨੀ ਤਿਆਰ ਆ। ਤੇ ਇਹਦੇ ਵਿੱਚ ਸਭ ਤੋਂ ਵਧੀਆ ਇੱਕ ਜੋ ਸਰਦੀਆਂ 'ਚ ਖਾਣ ਵਾਲੀ ਆਈਟਮ ਬਣਦੀ ਆ, ਉਹ ਤਿਲ ਲੱਡੂ ਹੈ, ਕਿਉਂਕਿ ਡਰਾਈ ਫਰੂਟਸ ਇਹਦੇ ਤਿਲ ਲੱਡੂ ਦੇ ਵਿੱਚ ਸਾਰੇ ਹੀ ਡਰਾਈ ਫਰੂਟਸ ਦੇ ਹੀ ਇਹ ਬਣਦੀ ਹੈ। ਸੋ ਡਰਾਈ ਫਰੂਟਸ ਨੂੰ ਪਹਿਲਾਂ ਫਰਾਈ ਕਰਕੇ ਉਹਨੂੰ ਐਜ਼ ਅ ਲੱਡੂ ਦੀ ਫਾਰਮ 'ਚ ਇੱਕ ਬਣ ਜਾਂਦੀ ਆ ਉਹ, ਜਦੋਂ ਆਪਾਂ ਉਹਨੂੰ ਘਿਓ 'ਚ ਫਰਾਈ ਕਰਦੇ ਹਾਂ ਤੇ ਉਸ ਤੋਂ ਬਾਅਦ ਉਹ 'ਚ ਖੋਆ ਐਡ ਕਰਾਂਗੇ। ਖੋਏ ਤੋਂ ਬਾਅਦ ਜਦੋਂ ਉਹਨੂੰ ਉਤਾਰਨਾ ਤਾਂ ਉਸੇ ਤਰ੍ਹਾਂ ਉਹਦੇ 'ਚ ਸ਼ੱਕਰ ਐਡ ਕਰਕੇ ਉਹ ਇੱਕ ਲੱਡੂ ਦੀ ਫਾਰਮ ਇਹ ਬਹੁਤ ਵਧੀਆ ਦੇ ਸਕਦੇ ਤੇ ਇਹਦਾ ਬਹੁਤ ਹੀ ਵਧੀਆ ਟੇਸਟ ਹੈ ਇਹਦਾ ਵੀ। ਤੇ ਇਸ ਤੋਂ ਵਧੀਆ ਜੋ ਆਪਣੀ ਸਿਹਤ ਲਈ ਵੀ ਵਧੀਆ, ਉਹ ਇੱਕ ਹੈ ਹਲਦੀ ਪਿੰਨੀ। ਹਲਦੀ ਦੇ ਵਿੱਚ ਕੀ ਹੈ ਕਿ ਹਰੀ ਹਲਦੀ ਉਸ ਟਾਈਮ ਪੱਟਣ ਦਾ ਸੀਜ਼ਨ ਹੁੰਦਾ ਆਪਣੇ ਕੋਲ ਜਨਵਰੀ ਫਰਵਰੀ ਦੇ ਅਰਾਊਂਡ। ਸੋ ਜਦੋਂ ਆਪਾਂ ਹਰੀ ਹਲਦੀ ਖੇਤ 'ਚੋਂ ਪੱਟੀ ਹੈ ਤਾਂ ਉਹਦਾ ਇੱਕ ਬਹੁਤ ਵਧੀਆ ਯੂਜ਼ ਹੈ ਆਪਾਂ ਨੂੰ ਖਾਣ ਵਾਸਤੇ। ਉਹਦੇ ਲਈ ਤੁਸੀਂ ਕੀ ਕਰਨਾ, ਹਰੀ ਹਲਦੀ ਸਾਫ਼ ਕਰਕੇ ਕ੍ਰਸ਼ ਕਰਕੇ ਰੱਖ ਲੈਣੀ ਆ, ਉਹਨੂੰ ਰੋਸਟ ਕਰਨਾ ਉੱਦਾਂ ਹੀ ਸਾਈਡ ਤੇ ਆਪਾਂ ਉਹਨੂੰ ਹਲਕਾ ਰੋਸਟ ਕਰਕੇ ਰੱਖ ਸਕਦੇ ਹਾਂ। ਤੇ ਤੁਸੀਂ ਇੰਗਰੀਡੀਐਂਟ ਇਹ 'ਚ ਕੋਈ ਵੀ ਯੂਜ਼ ਕਰ ਸਕਦੇ ਹੋ, ਆਟਾ ਵੀ ਯੂਜ਼ ਕਰ ਸਕਦੇ ਹੋ, ਬੇਸਨ ਵੀ ਯੂਜ਼ ਕਰ ਸਕਦੇ ਹੋ। ਉਹ ਕਰਕੇ ਬੇਸਨ ਵਾਲੀ ਵੀ ਬੈਸਟ ਹੈ, ਆਟੇ ਵਾਲੀ ਵੀ, ਉਹ ਤੁਹਾਡੇ ਤੇ ਡਿਪੈਂਡ ਹੈ। ਸੋ ਉਸ ਤੋਂ ਉਹਨਾਂ ਨੂੰ ਜਦੋਂ ਆਪਾਂ ਆਟਾ ਜਾਂ ਬੇਸਨ ਭੁੰਨ ਲਿਆ ਤਾਂ ਉਸ ਦੇ ਵਿੱਚ ਉੱਦਾਂ ਹੀ ਜਦੋਂ ਆਪਾਂ ਸ਼ੱਕਰ ਐਡ ਕਰਨਾ ਤਾਂ ਇਹ ਹਰੀ ਹਲਦੀ ਥੋੜੀ ਮਾਤਰਾ ਦੇ ਵਿੱਚ ਹੀ ਹੈ, ਮੰਨ ਲਓ 200 ਗ੍ਰਾਮ ਜਿੱਦਾਂ ਆਪਾਂ ਕਿਲੋ ਦੇ ਵਿੱਚ ਲੈ ਰਹੇ ਹਾਂ, ਕਿਲੋ ਬੇਸਨ ਜਾਂ ਕਿਲੋ ਆਟੇ ਦੇ ਵਿੱਚ 200 ਗ੍ਰਾਮ ਤੱਕ ਇਹ ਐਡ ਕਰ ਸਕਦੇ ਹਾਂ ਉੱਪਰੋਂ, ਤਾਂ ਇਹ ਵੀ ਬਹੁਤ ਵਧੀਆ ਬਣਦੀ ਹੈ। ਸੋ ਗੁੜ ਪਾਰੇ ਜਿੱਦਾਂ ਆਪਾਂ ਆਪਣੇ ਵਿਆਹ ਸ਼ਾਦੀਆਂ ਦੇ ਵਿੱਚ ਵਰਤਦੇ ਹਾਂ ਸ਼ੱਕਰ ਪਾਰੇ, ਉਸੇ ਤਰ੍ਹਾਂ ਆਟੇ ਦੇ ਗੁੜ ਪਾਰੇ ਵੀ ਬਹੁਤ ਵਧੀਆ ਬਣਦੇ ਆ, ਜਿਹ 'ਚ ਸਿਹਤ ਲਈ ਵੀ ਕੁਝ ਨੁਕਸਾਨਦਾਇਕ ਨਹੀਂ ਹੈਗਾ। ਤੇ ਗੁੜ ਬਿਸਕਿਟ, ਉਹਦੇ 'ਚ ਗੁੜ ਬਿਸਕਿਟ ਦੀ ਫਾਰਮ 'ਚ ਆਪਾਂ ਆਟਾ, ਰਾਗੀ, ਕੋਦੂ, ਇਹ ਤਿੰਨ ਤਰ੍ਹਾਂ ਦੇ ਬਿਸਕਿਟ ਅਸੀਂ ਟਰਾਈ ਕਰਦੇ ਹਾਂ। ਆਟੇ ਦੇ ਬਿਸਕਿਟ ਜਿਹੜੇ ਆਪਾਂ ਭੱਟ ਤੋਂ ਤਿਆਰ ਕਰਦੇ ਹਾਂ, ਉਹਦੇ ਵਿੱਚ ਆਪਾਂ ਖੰਡ ਦੀ ਜਗ੍ਹਾ ਤੇ ਸ਼ੱਕਰ ਬਹੁਤ ਵਧੀਆ ਯੂਜ਼ ਕਰ ਸਕਦੇ ਹਾਂ। ਇੱਕ ਬਹੁਤ ਹੀ ਵਧੀਆ ਅਲਟਰਨੇਟਿਵ ਹੈ, ਜਿਹਦੇ 'ਚ ਨਹੀਂ ਤਾਂ ਸਾਨੂੰ ਬਹੁਤ ਜ਼ਿਆਦਾ ਕੁਆਂਟੀਟੀ 'ਚ ਖੰਡ ਐਡ ਕਰਨੀ ਪੈਂਦੀ ਆ, ਬਟ ਜੇ ਅਸੀਂ ਉਹਦਾ ਅਲਟਰਨੇਟਿਵ ਇੱਕ ਸ਼ੱਕਰ ਲਵਾਂਗੇ ਤਾਂ ਉਹਦੇ 'ਚ ਕੁਛ ਵੀ ਅਨਹਾਈਜੀਨਿਕ, ਮਤਲਬ ਅਨਹੈਲਦੀ ਨਹੀਂ ਰਹਿੰਦਾ, ਕਿਉਂਕਿ ਉਹ 'ਚ ਦੇਸੀ ਘਿਓ ਹੈ, ਦੁੱਧ ਹੈ, ਆਟਾ ਹੈ। ਤੇ ਆਟੇ ਦੀ ਬਜਾਏ ਵੀ ਤੁਸੀਂ ਉਹਦੇ 'ਚ ਰਾਗੀ ਦਾ ਵੀ ਇੰਗਰੀਡੀਐਂਟ ਲੈ ਸਕਦੇ ਹੋ ਜਾਂ ਕੋਦੋ ਦਾ ਵੀ ਲੈ ਸਕਦੇ ਹੋ। ਤਿੰਨੋਂ ਸ਼ੱਕਰ ਦੇ ਨਾਲ ਬਹੁਤ ਵਧੀਆ ਬਣਦੇ ਆ ਤੇ ਬਹੁਤ ਹੀ ਨਰਮ ਬਣਦੇ ਆ। ਐਦਾਂ ਦੀ ਗੱਲ ਨਹੀਂ ਹੈ ਕਿ ਜਾਂ ਕਰੜੇ ਹੋਣਗੇ ਜਾਂ ਕੁਛ ਐਦਾਂ। ਤਿੰਨਾਂ ਦਾ ਟੇਸਟ ਬਹੁਤ ਵਧੀਆ ਆਉਂਦਾ। ਤੇ ਅਸੀਂ ਇਹਨੂੰ ਕਮਰਸ਼ੀਅਲ ਲੈਵਲ ਤੇ ਵੀ ਕਾਫੀ ਸਾਲਾਂ ਤੋਂ ਵਰਤ ਕੇ ਦੇਖਿਆ, ਸੋ ਟੇਸਟ ਵਧੀਆ ਹੋਣ ਕਰਕੇ ਵਧੀਆ ਚੱਲ ਰਿਹਾ। ਤੁਸੀਂ ਵੀ ਇਹਨੂੰ ਅਪਣਾ ਸਕਦੇ ਆ। ਛੋਟੇ ਲੈਵਲ ਤੋਂ ਸ਼ੁਰੂ ਕਰਕੇ ਇਹਨੂੰ ਆਪਾਂ ਅੱਗੇ ਹਾਇਰ ਲੈਵਲ ਤੇ ਲਿਜਾ ਸਕਦੇ ਹਾਂ। Thank you.